ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹਲਾ ਪੰਜਵਾਂ। ਆਪਣੇ ਬਾਲਕ ਆਪ ਰਖਿਅਨ, ਪਾਰ ਬ੍ਰਹਮ ਗੁਰਦੇਵ। ਸੁਖ ਸ਼ਾਂਤ ਸਹਿਜ ਆਨੰਦ ਪਏ, ਪੂਰਨ ਭਈ ਸੇਵਾ। ਪਦ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ, ਰੋਗ ਮਿਟਾਏ ਜੀਵਾਲੀਅਨ, ਜਾ ਕਾ ਵੱਡ ਪ੍ਰਤਾਪ। ਦੋਖ ਹਮਾਰੇ ਬਖਸ਼ੀਅਨ, ਆਪਣੀ ਕਲ ਧਾਰੀ। ਮਨ ਬਾਂਛਤ ਫਲ ਦਿੱਤੀਅਨ, ਨਾਨਕ ਬਲਿਹਾਰੀ। ਦੋਖ ਹਮਾਰੇ ਬਖਸ਼ੀਅਨ, ਆਪਣੀ ਕਲ ਤਾਰੀ। ਮਨ ਬਾਂਛਤ ਫਲ ਦਿੱਤੀਅਨ, ਨਾਨਕ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਕੈਨੇਡਾ ਨਿਵਾਸੀਆਂ ਨੂੰ ਜੋ ਆਪਣੇ ਗ੍ਰਹਿ ਦੀ ਸੁੱਖ ਸ਼ਾਂਤੀ ਵਾਸਤੇ, ਦੇਹ ਦੀ ਤੰਦਰੁਸਤੀ ਵਾਸਤੇ, ਕਾਰੋਬਾਰ ਦੀ ਤਰੱਕੀ ਵਾਸਤੇ ਸਤਿਗੁਰੂ ਦੀਆਂ ਖੁਸ਼ੀਆਂ ਲੈਂਦੇ ਹੋਇਆਂ ਅਸੀਂ ਇਸ ਬਖਸ਼ਿਸ਼ ਪ੍ਰਾਪਤ ਕਰਦੇ ਹਾਂ। ਕਈਆਂ ਦਿਨਾਂ ਤੋਂ ਸ੍ਰੀ ਸਹਿਜ ਸੰਪਟ ਪਾਠ ਰਖਵਾਏ ਸਨ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਸਦਕਾ ਬਾਣੀ ਤੋਂ ਮੱਧ ਮੱਧ ਹੋਂਦ ਸਫਲ ਸੰਪੂਰਨ ਨਿਰਵਿਘਨ ਭੋਗ ਪਏ। ਪਾਤਸ਼ਾਹ ਕਿਰਪਾ ਕਰਨ, ਜਿਨ੍ਹਾਂ ਮੁੱਖ ਭਾਵਨਾ ਲੈ ਕੇ ਗੁਰੂ ਪਾਠ ਦੇ ਪਾਠ ਸੰਪਟ ਪਾਠ ਦੀ ਸੇਵਾ ਲਈ, ਪਾਤਸ਼ਾਹ ਮਨੋ ਭਾਵਨਾ ਕਾਮਨਾ ਸਫਲ ਸੰਪੂਰਨ ਕਰਨ, ਦੁੱਖਾਂ ਨਾਲ ਸੁੱਖਾਂ ਦਾ ਪ੍ਰਕਾਸ਼, ਪਰਿਵਾਰ ਵਿੱਚ ਸੁੱਖ ਸ਼ਾਂਤੀ ਏਕਤਾ ਪਿਆਰ ਚੜ੍ਹਦੀਆਂ ਕਲਾ ਬਖਸ਼ ਕਰਨ, ਨਾਮ ਬਾਣੀ ਨਾਲ ਜੋੜਨ, ਪਾਤਸ਼ਾਹ ਮਹਾਰਾਜ ਕਾਰੋਬਾਰ ਵਿੱਚ ਤਰੱਕੀ ਬਖਸ਼ ਕਰਨ, ਹਰ ਪ੍ਰਕਾਰ ਜੀਵਨ ਵਿੱਚ ਸਹਾਇਤਾ ਕਰਨ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ। ਹੁਣ ਇਸ ਟਾਈਮ ਸਫਲ ਸੰਪੂਰਨ ਸਮਾਪਤੀ ਹੈ।
ਸਭ ਤੋਂ ਪਹਿਲਾਂ ਸਤਿਗੁਰਾਂ ਦੀ ਅਸੀਸ ਬਖਸ਼ੀਸ਼ ਦੇਗ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।